ਇਹ ਅੱਜ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਵੱਲੋਂ, ਮਹਾਸੰਘ ਵੱਲੋਂ ਅੱਜ ਜਿਹੜੀ ਪੰਜਾਬ ਦੇ ਵਿੱਚ ਬੜੀ ਇੱਕ ਸ਼ਰਮਨਾਕ ਅਪਸ਼ਬਦ, ਜਿਹੜੇ ਸਾਡੇ ਪੰਜਾਬ ਪ੍ਰਧਾਨ, ਦੇਖੋ ਇੱਕ ਅਹੁਦਾ ਉਹਦਾ ਕਿੱਡਾ ਵੱਡਾ ਤੇ ਟਿੱਪਣੀ ਕਿੰਨੀ ਮਾੜੀ। ਇੱਕ ਸਾਡੇ ਕਾਂਗਰਸ ਦਾ ਪੰਜਾਬ ਦਾ ਪ੍ਰਧਾਨ ਸ਼੍ਰੀ ਰਾਜਾ ਵੜਿੰਗ ਜੀ, ਜਿਨ੍ਹਾਂ ਨੇ ਸਾਡੇ ਵਾਲਮੀਕ ਸਮਾਜ ਦੇ ਪ੍ਰਤੀ ਇੱਕ ਬੜੀ ਹੀ ਇੱਕ ਟਿੱਪਣੀ ਮਾੜੀ ਕੀਤੀ ਆ ਔਰ ਇਹ ਜਿਹੜੀ ਟਿੱਪਣੀ ਹੈ ਬੜੀ ਇੱਕ ਸ਼ਰਮਨਾਕ ਆ ਔਰ ਇਹ ਪੂਰੇ ਪੰਜਾਬ 'ਚ ਨਹੀਂ, ਇਹ ਪੂਰੇ ਹਿੰਦੁਸਤਾਨ ਦੇ ਵਿੱਚ ਹੀ ਰੋਸ ਪਾਇਆ ਜਾ ਰਿਹਾ, ਕਿਉਂਕਿ ਕਹਿੰਦੇ ਹੁੰਦੇ ਵੀ ਜਿਹੜੀ ਕਾਂਗਰਸ ਆ ਇਹ ਗਰੀਬਾਂ ਦੀ ਪਾਰਟੀ ਆ। ਮੈਨੂੰ ਨਹੀਂ ਲੱਗਦਾ ਵੀ ਇਹ ਕਾਂਗਰਸ ਇੱਕ ਗਰੀਬਾਂ ਦੀ ਪਾਰਟੀ ਹੋਵੇ। ਇੱਕ ਪੰਜਾਬ ਦਾ ਜਿਹੜਾ ਇੱਕ ਇੱਕ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਸੀਐਮ ਦਾ ਦਾਅਵੇਦਾਰ ਆ, ਇੱਕ ਜਿਹੜਾ ਸੀਐਮ ਦਾ ਦਾਅਵੇਦਾਰ ਆ, ਉਹਦੇ ਜ਼ੁਬਾਨ ਦੇ ਵਿੱਚੋਂ ਇੱਕ ਇੰਨੀ ਮਾੜੀ ਸ਼ਬਦ ਨਿਕਲ ਜਾਏ ਕਿ ਸਰਦਾਰ ਬੂਟਾ ਸਿੰਘ ਜੀ ਇੱਕ ਵਾਲਮੀਕੀ ਮਜ਼ਹਬ ਹੀ, ਕਾਲਾ ਹੀ, ਪੱਠੇ ਪਾਉਂਦਾ ਹੁੰਦਾ ਸੀ। ਹੁਣ ਇੱਕ ਮੈਂ ਵਾਲਮੀਕ ਸਮਾਜ ਆ, ਮੇਰਾ ਵੀ ਰੰਗ ਦੇਖੋ ਕਾਲਾ ਵਾ। ਜ਼ਰੂਰੀ ਨਹੀਂ ਵੀ ਇਹ ਪੂਰਾ ਵਾਲਮੀਕ ਸਮਾਜ ਦਾ ਸ਼ਕਲਾਂ ਹੀ ਕਾਲੀ ਹੈ। ਸਾਡੇ ਯੁਵਾ ਪੀੜ੍ਹੀ, ਨੌਜਵਾਨ ਪਰਸਨੈਲਿਟੀਦਾਰ ਬੰਦੇ ਆ। ਪਰ ਇੱਕ ਬੜੀ ਸ਼ਰਮ ਦੀ ਗੱਲ ਆ ਜਿਹੜੀ ਰਾਜਾ ਵੜਿੰਗ ਨੇ ਸਾਡੇ ਵਾਲਮੀਕ ਸਮਾਜ ਦੇ ਪ੍ਰਤੀ ਜਿਹੜੀ ਅਪਸ਼ਬਦ ਬੋਲੇ ਆ। ਮੈਂ ਸੀਐਮ ਸਾਹਿਬ ਅੱਗੇ, ਜਿਹੜੇ ਸਾਡੇ ਐਸਸੀ ਐਸਟੀ ਦੇ ਚੇਅਰਮੈਨ ਆ ਉਹਨਾਂ ਅੱਗੇ, ਸਾਡੇ ਪਠਾਨਕੋਟ ਦੇ ਐਸਐਸਪੀ ਸਾਹਿਬ ਅੱਗੇ ਬੇਨਤੀ ਕਰਾਂਗਾ ਕਿ ਜੋ ਐਸਸੀ ਐਸਟੀ ਦਾ ਬਣਦਾ ਪਰਚਾ ਰਾਜਾ ਵੜਿੰਗ ਤੇ ਹੋਣਾ ਚਾਹੀਦਾ। ਇਹ ਤੇ ਅੱਜ ਸਾਨੂੰ ਜੋ ਹੁਕਮ ਹੋਇਆ ਵਾ ਵੀ ਇੱਕ ਰੋਸ ਮੁਜ਼ਾਹਰਾ ਕਰਨਾ, ਇਹਨਾਂ ਦਾ ਪੁਤਲਾ ਸਾੜਨਾ। ਜੇ ਪੰਜਾਬ ਦੇ ਵਿੱਚ ਕੰਮ ਛੱਡ ਵੀ ਹੜਤਾਲ ਕਰਨੀ ਪਵੇ ਤੇ ਆਪਾਂ ਉਹ ਵੀ ਕਰਾਂਗੇ, ਕਿਉਂਕਿ ਕੋਈ ਵੀ ਧਰਮ ਕੋਈ ਵੀ ਧਰਮ ਆਪਣੇ ਧਰਮ ਦੇ ਖਿਲਾਫ ਬੋਲਣਾ ਕਿਸੇ ਨੂੰ ਵੀ ਪਸੰਦ ਨਹੀਂ ਹੈਗਾ। ਇਸ ਕਰਕੇ ਆਪਾਂ ਟਕਰਾਅਬਾਜ਼ੀ ਤਰ੍ਹਾਂ ਕਿਸੇ ਤਰ੍ਹਾਂ ਦੀ ਨਹੀਂ ਚਾਹੁੰਦੇ। ਮੈਂ ਬੇਨਤੀ ਕਰਨਾ ਚਾਹੁੰਦਾ ਐਸਐਸਪੀ ਸਾਹਿਬ ਅੱਗੇ, ਐਸਸੀ ਐਸਟੀ ਸਾਹਿਬ ਦੇ ਜਿਹੜੇ ਚੇਅਰਮੈਨ ਪੰਜਾਬ ਦੇ ਆ, ਸੀਐਮ ਸਾਹਿਬ ਅੱਗੇ ਕਿ ਜੋ ਕਾਨੂੰਨੀ ਕਾਰਵਾਈ ਬਣਦੀ ਆ ਰਾਜਾ ਵੜਿੰਗ ਤੇ ਹੋਣੀ ਚਾਹੀਦੀ।
ਜੇ ਪ੍ਰਸ਼ਾਸਨ ਵੱਲੋਂ ਇਹੋ ਜਿਹੀ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ, ਤੁਹਾਡੇ ਵੱਲੋਂ ਕੀ?
ਜੇ ਪ੍ਰਸ਼ਾਸਨ ਵੱਲੋਂ ਕਾਨੂੰਨੀ ਕਾਰਵਾਈ ਕੋਈ ਨਹੀਂ ਹੁੰਦੀ, ਜੇ ਸਾਨੂੰ ਵਿਸ਼ਵਾਸ ਵਿੱਚ ਨਹੀਂ ਲਿਆ ਜਾਂਦਾ, ਜੋ ਸਾਨੂੰ ਪੰਜਾਬ ਦੀ ਸੂਬਾ ਕਮੇਟੀ ਕਹੇਗੀ ਕਿ ਉਹ ਕੰਮ ਛੱਡ ਹੜਤਾਲ ਕਰੋ, ਉਹ ਕੰਮ ਛੱਡ ਹੜਤਾਲ ਕੀਤੀ ਜਾਏਗੀ।